ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਅੱਜ ਸਾਡਾ ਇਸ ਵੀਡੀਓ ਬਣਾਉਣ ਦਾ ਵਿਸ਼ਾ ਹੈ ਕਿ ਲੱਤਾਂ ਦੀਆਂ ਪਿੰਜਣੀਆਂ ਦੀਆਂ ਨਾੜਾਂ ਫੁੱਲਣ ਅਤੇ ਕਾਰਨ ਤੇ ਇਲਾਜ ਕੀ ਨੇ। ਅਕਸਰ ਸਾਡੀਆਂ ਲੱਤਾਂ ਦੀਆਂ ਨਾੜਾਂ ਜਿਹੜੀਆਂ ਪਿੰਜਣੀਆਂ ਦੀਆਂ ਨੇ, ਉਹ ਫੁੱਲ ਜਾਂਦੀਆਂ ਨੇ ਤੇ ਇਹ ਇੱਕ ਛੋਟੀ ਜਿਹੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈਗੀ ਹੈ, ਕਿਉਂਕਿ ਅਸੀਂ ਤੁਰਨਾ ਲੱਤਾਂ ਨਾਲ ਹੀ ਹੈ ਤੇ ਪੈਰ ਤੇ ਲੱਤਾਂ ਤੇ ਪਿੰਜਣੀਆਂ ਠੀਕ ਰਹਿਣੀਆਂ ਚਾਹੀਦੀਆਂ ਨੇ। ਤੇ ਉਸ ਤੋਂ ਵੀ ਵੱਡੀ ਜਿਹੜੀ ਗੱਲ ਹੈਗੀ ਹੈ, ਉਹ ਇਹ ਹੈ ਕਿ ਜਿਹੜੀਆਂ ਪਿੰਜਣੀਆਂ ਨੇ ਨਾ ਸਾਡੀਆਂ, ਇਹ ਸਿੱਧੀਆਂ ਹਾਰਟ ਨਾਲ ਸੰਬੰਧਿਤ ਨੇ, ਦਿਲ ਨਾਲ ਸੰਬੰਧਿਤ ਨੇ। ਔਰ ਦਿਲ ਨਾਲ ਕਿਵੇਂ ਸੰਬੰਧਿਤ ਨੇ, ਤੇ ਇਹ ਮੈਂ ਤੁਹਾਨੂੰ ਹੁਣ ਇਸ ਦਾ ਦੱਸਾਂਗਾ, ਇਹਦਾ ਕਾਰਨ ਦੱਸਾਂਗਾ। ਉਹ ਕਾਰਨ ਇਸ ਤਰ੍ਹਾਂ ਹੈ ਕਿਉਂਕਿ ਜਿਹੜਾ ਬਲੱਡ ਦਾ ਫਲੋ ਆ ਨਾ, ਉਹ ਸਿੱਧਾ ਹਾਰਟ ਨੇ ਹੀ ਸਾਰੇ ਪਾਸੇ ਕਰਨਾ ਹੁੰਦਾ ਹੈ। ਅਹ ਜਿਹੜੀ ਬਲੱਡ ਦੀ ਸਪਲਾਈ ਹੈ, ਉਹ ਪੂਰੀ ਹਾਰਟ ਦਾ ਹੀ ਕੰਮ ਹੈਗਾ ਕਰਨ ਦਾ। ਤੇ ਜਦੋਂ ਬਹੁਤ ਸਾਰੇ ਮੇਰੇ ਦੋਸਤ, ਖਾਸ ਕਰਕੇ ਫੈਕਟਰੀ ਵਰਕਰਸ, ਕਾਮੇ ਨੇ ਜਿਹੜੇ, ਉਹ ਖੜ੍ਹ ਕੇ ਕੰਮ ਕਰਦੇ ਨੇ, ਲਗਾਤਾਰ ਖੜ੍ਹ ਕੇ ਕੰਮ ਕਰਦੇ ਨੇ। ਕਈ ਤਾਂ ਬਾਰਾਂ ਬਾਰਾਂ ਘੰਟੇ, ਸੋਲਾਂ ਸੋਲਾਂ ਘੰਟੇ ਖੜ੍ਹ ਕੇ ਕੰਮ ਕਰਦੇ ਨੇ, ਖਾਸ ਕਰਕੇ ਪੱਛਮੀ ਦੇਸ਼ਾਂ ਦੇ ਵਿੱਚ। ਤੇ ਉਹ ਇੱਕ ਬੜੀ ਖਤਰਨਾਕ ਗੱਲ ਹੁੰਦੀ ਹੈ ਤੇ ਉਹਦੇ ਨਾਲ ਬਲੱਡ ਦਾ ਫਲੋ ਨੀਚੇ ਨੂੰ ਜ਼ਿਆਦਾ ਰਹਿੰਦਾ ਹੈ ਤੇ ਜਿਹਦੀ ਵਜ੍ਹਾ ਕਰਕੇ ਅ, ਇਹ ਇਹ ਜਿਹੜੀ ਸਮੱਸਿਆ ਉਹ ਆਮ ਹੀ ਆ ਜਾਂਦੀ ਹੈ, ਖਾਸ ਕਰਕੇ ਉਹਨਾਂ ਲਈ ਜਿਹੜੇ ਇੱਕੋ ਥਾਂ ਤੇ ਖੜ੍ਹੇ ਰਹਿੰਦੇ ਨੇ, ਉਹਨਾਂ ਲਈ ਤਾਂ ਖਾਸ ਕਰਕੇ ਹੁੰਦੀ ਹੈ ਸਮੱਸਿਆ। ਜੇ ਨ- ਨਾੜਾਂ ਜੇ ਫੁੱਲ ਜਾਣ ਨਾ, ਤਾਂ ਇਹ ਤਕਲੀਫ ਤਾਂ ਕਰਦੀਆਂ ਹੀ ਕਰਦੀਆਂ ਨੇ ਤੇ ਨਾਲ ਇਹ ਬਲੌਕੇਜ ਦਾ ਵੀ ਕਾਰਨ ਬਣਦੀਆਂ ਨੇ। ਇਹਦੇ ਨਾਲ ਨਾੜਾਂ ਦੀ ਬਲੌਕੇਜ ਹੋ ਜਾਂਦੀ ਹੈ, ਹਾਰਟ ਦੀ ਮ, ਦੇ ਵਿੱਚ ਕਲੌਟਿੰਗ ਹੋ ਸਕਦੀ ਹੈ, ਕੋਲੈਸਟਰੋਲ ਵੱਧ ਸਕਦਾ ਹੈ, ਹੋਰ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ। ਤੇ ਇਹ ਇਹਦਾ ਮਤਲਬ ਹੈਗਾ ਜੋ ਨਿਊਰੋ ਸਰਜਨ ਨੇ ਤੇ ਉਹ ਇਹਨਾਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਹੈ ਤੇ ਇਹਦਾ ਕਾਰਨ ਅ, ਲੱਭ ਕੇ ਸਾਨੂੰ ਚੰਗੀ ਤਰ੍ਹਾਂ ਅ, ਇਹਦਾ ਇਲਾਜ ਕਰਨਾ ਚਾਹੀਦਾ ਹੈ। ਤੇ ਇਹਦਾ ਕਾਰਨ ਦੀ ਆਪਾਂ ਸਭ ਤੋਂ ਪਹਿਲੀ ਗੱਲ ਕਰੀਏ ਕਿ ਅਸੀਂ ਜੀਵ ਜਗਤ ਤੇ ਹਾਂ, ਅਸੀਂ ਵੀ ਇੱਕ ਆਮ ਜੀਵਾਂ ਵਰਗੇ ਜੀਵ ਹਾਂ ਤੇ ਸਾਡੇ ਲਈ ਵੀ ਜ਼ਰੂਰੀ ਹੈ ਵੀ ਅਸੀਂ ਬੈਠੀਏ, ਅਸੀਂ ਲੇਟੀਏ ਔਰ ਅਸੀਂ ਉਸ ਤਰ੍ਹਾਂ ਹੀ ਖਰਮਸਤੀਆਂ ਕਰੀਏ ਤੇ ਅਸੀਂ ਵੀ ਖੇਡਣ, ਕੁੱਦਣ, ਲੇਟਣ, ਆਨੰਦ ਮਾਣਨ ਦੀ ਪ੍ਰਕਿਰਿਆ ਕਰੀਏ। ਪਰ ਸਾਡੀਆਂ ਮਜਬੂਰੀਆਂ ਕਾਰਨ ਇਹ ਸਾਥੋਂ ਨਹੀਂ ਹੁੰਦਾ ਕਿ ਸਾਨੂੰ ਲਗਾਤਾਰ ਖੜ੍ਹ ਕੇ ਹੀ ਕੰਮ ਕਰਨਾ ਪੈਂਦਾ ਹੈ। ਜਦੋਂ ਖੜ੍ਹ ਕੇ ਕੰਮ ਕਰਨਾ ਪੈਂਦਾ ਹੈ ਜਾਂ ਕੋਈ ਹੋਰ ਵਜ੍ਹਾ ਹੁੰਦੀ ਹੈ।
ਜਿਹਦੀ ਵਜ੍ਹਾ ਕਰਕੇ ਸਾਡੀਆਂ ਲੱਤਾਂ ਦੀਆਂ ਨਾੜਾਂ ਫੁੱਲ ਜਾਂਦੀਆਂ ਨੇ, ਤਾਂ ਇਹਨਾਂ ਨੂੰ ਤੁਸੀਂ ਇੱਕ ਚੇਤਾਵਨੀ ਵਜੋਂ ਲਓ ਕਿ ਇਹ ਇਹਦਾ ਇਲਾਜ ਕਰਨਾ ਬੜਾ ਜ਼ਰੂਰੀ ਹੈ। ਤੇ ਜਦੋਂ ਇਹ ਡਾਕਟਰ ਇਹ ਦੱਸ ਦੇਣ ਕਿ ਤੁਹਾਨੂੰ ਆਪਰੇਸ਼ਨ ਦੀ ਲੋੜ ਆ, ਆਪਰੇਸ਼ਨ ਕਰਾਉਣਾ ਪਵੇਗਾ, ਤਾਂ ਇਹ ਇੱਕ ਬਹੁਤ ਖਾਸ ਕਰਕੇ ਗੰਭੀਰ ਮਾਮਲਾ ਬਣ ਜਾਂਦਾ ਹੈ। ਫਿਰ ਤੁਹਾਡੇ ਲਈ ਫੈਸਲਾ ਕਰਨਾ ਮੁਸ਼ਕਲ ਹੋ ਜਾਂਦਾ ਹੈ ਕਿ ਇਹਦਾ ਆਪਰੇਸ਼ਨ ਕਰਵਾਈਏ ਜਾਂ ਨਾ ਕਰਵਾਈਏ। ਹੁਣ ਦੇਖੋ, ਵੱਖ-ਵੱਖ ਪੈਥੀਆਂ ਨੇ। ਆਯੁਰਵੇਦ ਆਪਣੀ ਗੱਲ ਦੱਸਦਾ, ਐਲੋਪੈਥੀ ਆਪਰੇਸ਼ਨ ਦੀ ਗੱਲ ਦੱਸਦੀ ਹੈ, ਹੋਮਿਓਪੈਥੀ ਆਪਣੀ ਗੱਲ ਦੱਸਦੀ ਹੈ ਤੇ ਨੈਚੁਰੋਪੈਥੀ ਆਪਣੀ ਗੱਲ ਦੱਸਦੀ ਹੈ। ਹਰ ਪੈਥੀ ਦੇ ਆਪਣੇ ਆਪਣੇ ਇਲਾਜ ਨੇ, ਆਪਣੇ ਆਪਣੇ ਢੰਗ ਤਰੀਕੇ ਨੇ, ਤੇ ਆਪਣੇ ਆਪਣੇ ਢੰਗ ਤਰੀਕੇ ਇਲਾਜ ਕਰਨ ਦਾ ਹੱਲ ਵਧੀਆ ਵੀ ਹੈ, ਕੋਈ ਸ਼ੱਕ ਵੀ ਨਹੀਂ ਹੈਗਾ। ਤੇ ਇਸ ਕਰਕੇ ਮੈਂ ਅੱਜ ਆਯੁਰਵੇਦ ਦੇ ਨਜ਼ਰੀਏ ਤੋਂ ਗੱਲ ਕਰਾਂਗਾ ਕਿ ਐਲੋਪੈਥੀ ਵਾਲੇ ਤਾਂ ਸਿੱਧੇ ਕਹਿਣਗੇ ਆਪਰੇਸ਼ਨ ਕਰਵਾ ਲਓ ਤੇ ਇਹਦਾ ਇਹੀ ਹੱਲ ਆ, ਹੋਰ ਕੋਈ ਹੱਲ ਨਹੀਂਗਾ। ਤੇ ਜਦ ਕਿ ਜੋ ਆਯੁਰਵੇਦ ਹੈ, ਉਹ ਇਹ ਕਹਿੰਦਾ ਹੈ ਕਿ ਪਹਿਲੀ ਤਾਂ ਗੱਲ ਇਹ ਹੈ ਕਿ ਤੁਸੀਂ ਕੰਮ ਦੇ ਘੰਟੇ ਨਾ ਜਿਹੜੇ ਉਹ ਘੱਟ ਤੋਂ ਘੱਟ ਕਰੋ, ਤੇ ਆਪਣੀ ਜਿਹੜੀ ਖੜਨ ਦੀ ਪ੍ਰਕਿਰਿਆ ਉਹ ਘਟਾਓ, ਤੇ ਆਪਣੀ ਜਿਹੜੀ ਐਕਸਰਸਾਈਜ਼ ਹੈ ਉਹ ਤੁਸੀਂ ਜ਼ਰੂਰ ਕਰੋ, ਯੋਗਾ ਕਰੋ। ਖਾਸ ਕਰਕੇ ਲੱਤਾਂ ਦੀ ਜਿਹੜੀ ਪ੍ਰਕਿਰਿਆ ਹੈ ਉਹ ਘੰਟਾ, ਦੋ ਘੰਟੇ, ਚਾਰ ਘੰਟੇ ਬਾਅਦ ਦੇ ਵਿੱਚ ਨਾ ਉੱਤੇ ਨੂੰ ਕਰਕੇ, ਸਾਈਡ ਤੇ ਨੂੰ ਕਰਕੇ, ਕਿਵੇਂ ਨਾ ਕਿਵੇਂ ਲੱਤਾਂ ਨੂੰ ਅੱਗੇ ਪਿੱਛੇ ਕਰਕੇ ਤੁਸੀਂ ਸੈਟਿੰਗ ਕਰ ਸਕਦੇ ਹੋ, ਤਾਂ ਕਿ ਬਲੱਡ ਸਪਲਾਈ ਬਣੀ ਰਹੇ, ਬਲੱਡ ਸਪਲਾਈ ਠੀਕ ਢੰਗ ਰਹੇ। ਇਸ ਲਈ ਜ਼ਰੂਰੀ ਆਰਾਮ ਜ਼ਰੂਰੀ ਹੈ, ਠੀਕ ਢੰਗ ਨਾਲ ਕੰਮ ਕਰਨਾ ਵੀ ਜ਼ਰੂਰੀ ਹੈ। ਜੇ ਵਿਅਕਤੀ ਖੜਾ ਹੋ ਕੇ ਕੰਮ ਕਰਦੇ ਨੇ, ਉਹਨਾਂ ਦਾ ਖੂਨ ਦਾ ਪ੍ਰਵਾਹ ਜਿਹੜਾ ਦਬਾਅ ਜਾਂ ਨੀਚੇ ਵੱਲ ਹੁੰਦਾ ਹੈ, ਫਿਰ ਕੁਦਰਤੀ ਗੱਲ ਹੈ ਨਾੜਾਂ ਤਾਂ ਫੁੱਲਣੇ ਫੁੱਲਣਾ ਨਾ। ਤੇ ਇਸੇ ਤਰ੍ਹਾਂ ਲਗਾਤਾਰ ਖੜੇ ਰਹਿਣ ਦੇ ਨਾਲ ਜਿਹੜੀਆਂ ਨਾੜਾਂ ਫੁੱਲ ਜਾਂਦੀਆਂ ਨੇ, ਆਯੁਰਵੇਦ ਦੇ ਵਿੱਚ ਹੱਲ ਇਹ ਹੈ ਸੌਖਾ ਜਿਹਾ ਕਿ ਤੁਸੀਂ ਉਹਨਾਂ ਦੀ ਨਾ ਡੇਲੀ ਹਲਕੀ ਮਾਲਿਸ਼ ਕਰਨੀ ਸ਼ੁਰੂ ਕਰ ਦਿਓ। ਮਾਲਿਸ਼ ਕਾਹਦੇ ਨਾਲ ਕਰੋ? ਤਿਲਾਂ ਦੇ ਤੇਲ ਨਾਲ। ਤਿਲਾਂ ਦਾ ਤੇਲ ਬੈਸਟ ਮੈਡੀਸਨ ਹੈਗਾ। ਤਿਲਾਂ ਦਾ ਤੇਲ ਐਬਜ਼ੌਰਬ ਹੋ ਜਾਂਦਾ, ਜਜ਼ਬ ਹੋ ਜਾਂਦਾ, ਵਿੱਚ ਖਪਤ ਹੋ ਜਾਂਦਾ, ਬੜੀ ਤੇਜ਼ੀ ਦੇ ਨਾਲ ਖਪਤ ਹੋ ਜਾਂਦਾ। ਔਰ ਥੋੜ੍ਹਾ ਥੋੜ੍ਹਾ ਜੇ ਤੁਸੀਂ ਤਿਲਾਂ ਦਾ ਤੇਲ ਮਲਦੇ ਹੋ ਤਾਂ ਬਲੱਡ ਦੀ ਸਪਲਾਈ ਵੀ ਚਾਲੂ ਹੋ ਜਾਂਦੀ ਹੈ। ਤੇ ਇਹ ਇੱਕ ਬੜਾ ਜ਼ਰੂਰੀ ਹੈ, ਤੇ ਤਿਲਾਂ ਦਾ ਤੇਲ ਤੁਸੀਂ ਮਾਲਿਸ਼ ਕਰੋ। ਤੇ ਉਸ ਤੋਂ ਬਿਨਾਂ ਤੁਹਾਡੀ ਖੁਰਾਕ ਆ ਜਿਹੜੀ ਉਹ ਵੀ ਜ਼ਰੂਰ ਸੈੱਟ ਹੋਣੀ ਚਾਹੀਦੀ ਹੈ। ਜੇ ਤੁਸੀਂ ਯੋਗਾ ਕਰ ਲਓ, ਖਾਸ ਕਰਕੇ ਨਿਯਮਤ ਯੋਗਾ ਦਾ ਸਿਸਟਮ ਬਣਾ ਲਓ ਕਿ ਮੈਂ ਯੋਗਾ ਕਰਨਾ ਮਨ ਮਾਰ ਕੇ, ਤਾਂ ਫਿਰ ਤਾਂ ਤੁਹਾਡੀਆਂ ਨਾੜਾਂ ਠੀਕ ਹੋਣੀਆਂ ਹੀ ਹੋਣੀਆਂ ਨੇ, ਸਵਾਲ ਹੀ ਨਹੀਂ ਪੈਦਾ ਹੁੰਦਾ ਤੇ ਨਾ ਠੀਕ ਹੋਣ। ਤੁਸੀਂ ਇੱਕ ਨਿਸ਼ਚਾ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ ਵਾਲੀ ਗੱਲ ਕਰੋ ਕਿ ਮੈਂ ਆਪਣੇ ਆਪ ਨੂੰ ਠੀਕ ਕਰਨਾ ਹੀ ਕਰਨਾ ਹੈ। ਫਿਰ ਤੁਸੀਂ ਬਿਨਾਂ ਆਪਰੇਸ਼ਨ ਤੇ ਹੀ ਠੀਕ ਹੋ ਜਾਓਗੇ ਔਰ ਮਜ਼ਬੂਤ ਵੀ ਹੋ ਜਾਓਗੇ।
ਤੇ ਇਹਦੇ ਲਈ ਅ, ਮਿੱਤਰੋ, ਮ, ਖਾਸ ਕਰਕੇ ਜੋ ਪੱਛਮੀ ਦੇਸ਼ਾਂ ਦੇ ਮੇਰੇ ਦੋਸਤ ਨੇ, ਅ, ਖਾਸ ਕਰਕੇ ਮੈਨੂੰ ਇਟਲੀ ਤੋਂ ਇੱਕ ਦੋਸਤ ਦਾ ਫੋਨ ਆਇਆ ਸੀਗਾ। ਉਸਨੇ ਕਿਹਾ ਸੀਗਾ ਕਿ ਮੇਰੀਆਂ ਲੱਤਾਂ ਦੀਆਂ ਨਾੜਾਂ ਫੁੱਲ ਗਈਆਂ ਤੇ ਮੈਨੂੰ ਆਪਰੇਸ਼ਨ ਲਈ ਕਿਹਾ ਡਾਕਟਰ ਨੇ। ਤੇ ਮੈਨੂੰ ਇੱਕਦਮ ਸ਼ੌਕ ਲੱਗਿਆ ਕਿ ਇੱਕ ਬੜੀ ਕਾਫੀ ਵੱਡੀ ਗੱਲ ਹੈਗੀ ਹੈ ਕਿ ਜੇ ਲੱਤਾਂ ਦਾ ਆਪਰੇਸ਼ਨ ਹੋ ਗਿਆ, ਫਿਰ ਕਦੇ ਕੋਈ ਵੀ ਪ੍ਰੋਬਲਮ ਆ ਸਕਦੀ ਹੈ। ਆਪਰੇਸ਼ਨ ਤਾਂ ਆਪਰੇਸ਼ਨ ਹੀ ਹੁੰਦਾ, ਕੋਈ ਤੁਰਨ 'ਚ ਪ੍ਰੋਬਲਮ ਆ ਜਾਵੇ, ਕੋਈ ਹੋਰ ਆਵੇ, ਜਾਂ ਆਪਰੇਸ਼ਨ ਕਿਸੇ ਕਿਸਮ ਦਾ ਠੀਕ ਨਾ ਹੋਵੇ, ਅ, ਕੋਈ ਵੀ ਕੰਪਲਿਕੇਸ਼ਨ ਹੋ ਸਕਦੀ ਹੈ। ਤੇ ਇਸ ਕਰਕੇ ਕਰਨਾ ਕੀ ਚਾਹੀਦਾ ਹੈ? ਤੇ ਹੁਣ ਅਸੀਂ ਆਯੁਰਵੇਦ ਦੇ ਵਿੱਚ ਤਾਂ ਇਹੀ ਦੋ ਤਿੰਨ ਚਾਰ ਗੱਲਾਂ ਦੱਸਾਂਗੇ। ਪਹਿਲੀ ਤਾਂ ਗੱਲ ਇਹ ਹੈ ਕਿ ਤੁਸੀਂ ਹਮ, ਤਿਲਾਂ ਦੇ ਤੇਲ ਦੀ ਮਾਲਿਸ਼ ਕਰੋ। ਨੰਬਰ ਦੋ ਤੇ ਆਪਣਾ ਕੰਮ ਘਟਾਓ। ਨੰਬਰ ਤਿੰਨ ਤੇ ਤੁਸੀਂ ਯੋਗਾ ਲਗਾਤਾਰ ਨਿਯਮਤ ਰੂਪ ਦੇ ਵਿੱਚ ਕਰੋ, ਤੇ ਯੋਗਾ ਕਰਨ ਦੇ ਨਾਲ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਤੁਸੀਂ ਠੀਕ ਨਾ ਹੋ। ਤੇ ਚੌਥੀ ਗੱਲ ਹੈਗੀ ਹੈ, ਤੁਸੀਂ ਆਪਣੇ ਆਪ ਨੂੰ ਉਸ ਕੰਮ ਤੋਂ ਸਾਈਡ ਤੇ ਹਟਾ ਕੇ ਕੋਈ ਹੋਰ ਕੰਮ ਲੱਭ ਲਓ ਜਿਹੜਾ ਤੁਹਾਨੂੰ ਖੜਨ ਲਈ ਮਜਬੂਰ ਨਾ ਕਰੇ, ਤੇ ਫਿਰ ਤੁਸੀਂ ਅ, ਇਹ ਕਾਫੀ ਹੱਦ ਤੱਕ ਬਚ ਸਕਦੇ ਹੋ। ਦੋਸਤੋ, ਜ਼ਿੰਦਗੀ ਇੱਕ ਵਾਰ ਮਿਲੀ ਹੈ, ਇੱਕੋ ਵਾਰ ਮਿਲਣੀ ਆ ਤੇ ਮੁੜ ਕੇ ਮਿਲਣੀ ਨਹੀਂ ਹੈਗੀ। ਇਸ ਕਰਕੇ ਕਿਉਂ ਨਾ ਅਸੀਂ ਇਹਨੂੰ ਵਧੀਆ ਤਰੀਕੇ ਨਾਲ ਅ, ਗੁਜ਼ਾਰੀਏ ਤੇ ਇਹਨੂੰ ਆਰਾਮ 'ਚ ਵੀ ਰੱਖੀਏ। ਤੇ ਇਸ ਦੇ ਲਈ ਮੈਂ ਇੱਕ ਆਯੁਰਵੇਦ ਦਾ ਫਾਰਮੂਲਾ ਤੁਹਾਨੂੰ ਦੱਸ ਰਿਹਾ, ਆਮ ਖੁਰਾਕ ਜਿਹੜੀ ਸਾਡੇ ਅ, ਰਿਸ਼ੀ ਮੁਨੀ ਤੇ ਬਜ਼ੁਰਗ ਸ਼ੁਰੂ ਤੋਂ ਖਾਂਦੇ ਆ ਰਹੇ ਨੇ। ਮੈਂ ਇਹਨਾਂ ਸਾਰੇ ਦੋਸਤਾਂ ਨੂੰ ਦੱਸ ਰਿਹਾ ਤੇ ਤੁਸੀਂ ਵੀ ਆਪਣੀ ਇਹ ਖੁਰਾਕ ਨਾਲ ਆਪਣਾ ਸਾਰਾ ਸਿਸਟਮ ਠੀਕ ਕਰ ਸਕਦੇ ਹੋ। ਤਾਂ ਤੁਸੀਂ ਕਰਨਾ ਕੀ ਹੈ? ਅਖਰੋਟ ਗਿਰੀ ਦੋ ਸੌ ਗ੍ਰਾਮ ਲੈ ਲੈਣੀ ਹੈ ਤੇ ਅਲਸੀ ਦੋ ਸੌ ਗ੍ਰਾਮ, ਕਾਲੇ ਤਿਲ ਦੋ ਸੌ ਗ੍ਰਾਮ। ਅਲਸੀ ਤੇ ਕਾਲੇ ਤਿਲਾਂ ਨੂੰ ਰੋਸਟਡ ਕਰ ਲੈਣਾ ਤੇ ਅਸ਼ਵਗੰਧਾ ਪਾਊਡਰ ਲੈ ਲੈਣਾ ਤੇ ਦੋ ਸੌ ਗ੍ਰਾਮ ਤੇ ਸ਼ਤਾਵਰ ਪਾਊਡਰ ਦੋ ਸੌ ਗ੍ਰਾਮ ਤੇ ਵੱਡੀ ਇਲਾਇਚੀ ਪੱਚੀ ਗ੍ਰਾਮ ਤੇ ਲੌਂਗ ਪੱਚੀ ਗ੍ਰਾਮ ਤੇ ਦੇਸੀ ਖੰਡ ਤੁਸੀਂ ਇੱਕ ਕਿਲੋ ਲੈ ਲੈਣੀ ਆ, ਤੇ ਇਹ ਦੋ ਕਿਲੋ ਆਈਟਮਾਂ ਬਣ ਜਾਣਗੀਆਂ। ਤੇ ਮੈਂ ਦੋ ਕਿਲੋ ਇਸ ਕਰਕੇ ਲਿਖਾਈਆਂ ਨੇ ਕਿਉਂ ਕਿਉਂਕਿ ਇਸ ਤਰ੍ਹਾਂ ਦੀਆਂ ਤਕਲੀਫਾਂ ਦੇ ਲਈ ਲੰਮੀ ਖੁਰਾਕ ਜ਼ਰੂਰੀ ਹੁੰਦੀ ਹੈ, ਵਧੀਆ ਖੁਰਾਕ, ਟਾਪ ਦੀ ਖੁਰਾਕ, ਜਿਹੜੀ ਤੁਹਾਡੇ ਬਲੱਡ ਸਰਕਲ ਨੂੰ ਠੀਕ ਰੱਖੇਗੀ। ਤੇ ਹੁਣ ਦੇਖੋ, ਖੁਰਾਕ ਤਾਂ ਇਹ ਆਮ ਜਿਹੀ ਹੋਈ ਹੈ ਜਿਹਦੇ 'ਚ ਅਖਰੋਟ ਗਿਰੀ ਹੈ ਤੇ ਅਲਸੀ ਹੈ, ਕਾਲੇ ਤਿਲ ਨੇ, ਸਾਡੀ ਆਮ ਖੁਰਾਕਾਂ ਦੀ ਖੁਰਾਕ ਹੈਗੀ ਹੈ। ਤੇ ਇਸ ਲਈ ਮਿੱਤਰੋ, ਜੇ ਤੁਸੀਂ ਇਹ ਚੀਜ਼ਾਂ ਵਰਤਦੇ ਹੋ, ਇਹਨਾਂ ਦਾ ਪਾਊਡਰ ਬਣਾ ਲਓ ਤੇ ਵਿੱਚ ਪਾ ਲਓ ਦੇਸੀ ਖੰਡ ਇੱਕ ਕਿਲੋ, ਤੇ ਫਿਰ ਤੁਸੀਂ ਇਹਨੂੰ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਦੁੱਧ ਨਾਲ ਲਓ ਔਰ ਬਿਲਕੁਲ ਤੁਸੀਂ ਠੀਕ ਹੋਵੋਗੇ। ਜੇ ਤੁਹਾਨੂੰ ਸ਼ੂਗਰ ਹੈਗੀ ਹੈ ਤਾਂ ਤੁਸੀਂ ਦੇਸੀ ਖੰਡ ਨਾ ਮਿਲਾਓ ਬਿਲਕੁਲ, ਤਾਂ ਵੀ ਤੁਸੀਂ ਇਹ ਉਤਲੀ ਖੁਰਾਕ ਲੈ ਸਕਦੇ ਹੋ ਜੀ। ਇਹਦੇ ਨਾਲ ਤੁਸੀਂ ਜਿੱਥੇ ਤਕੜੇ ਹੋ ਗਏ, ਮਜ਼ਬੂਤ ਹੋ ਗਏ, ਸਫੁਰਤੀ ਆਏਗੀ ਔਰ ਤੁਹਾਡੀ ਉਮਰ ਲੰਮੀ ਹੋਏਗੀ ਔਰ ਮਜ਼ਬੂਤ ਹੋਵੋਗੇ, ਤੇ ਉਹਦੇ ਨਾਲ ਹੀ ਤੁਹਾਡੀ ਜਿਹੜੀ ਨਾੜਾਂ ਦੀ ਬਲੋਕੇਜ ਹੈਗੀ ਹੈ, ਇਹ ਵੀ ਕਾਫੀ ਹੱਦ ਤੱਕ ਠੀਕ ਹੋਏਗੀ। ਤੇ ਜੇ ਤੁਹਾਡੇ ਕੋਈ ਸਵਾਲ ਹੋਣ, ਤੁਸੀਂ ਲਿਖ ਸਕਦੇ ਹੋ। ਇਸ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਸ਼ੁਕਰੀਆ, thank you.